ਅਕਸਰ ਮਾਪੇ ਸਕੂਲ ਦੇ ਵਿੱਚ ਬੇਫਿਕਰ ਹੋ ਕੇ ਆਪਣੇ ਜਵਾਕ ਨੂੰ ਭੇਜ ਦਿੰਦੇ ਨੇ ਤਾਂ ਕਿ ਉਹਨਾਂ ਦਾ ਭਵਿੱਖ ਹੈ ਜਿਹੜਾ ਕਿ ਸੰਵਰ ਸਕੇ, ਪਰ ਸਕੂਲ ਦੇ ਵਿੱਚ ਕਿਸ ਕਦਰ ਬੇਰਹਿਮੀ ਦੇ ਨਾਲ ਬੱਚਿਆਂ ਦੀ ਕੁੱਟਮਾਰ ਕੀਤੀ ਗਈ ਹੈ, ਤੁਹਾਨੂੰ ਦੱਸਦੇ ਹਾਂ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇੱਕ ਨਿੱਜੀ ਸਕੂਲ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਬੱਚੇ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਬੱਚੇ ਦਾ ਕਹਿਣਾ ਹੈ ਕਿ ਉਸ ਦੇ ਪਿੱਠ ਤੇ ਵਾਈਸ ਪ੍ਰਿੰਸੀਪਲ ਵੱਲੋਂ ਲੱਤਾਂ ਮਾਰੀਆਂ ਗਈਆਂ। ਲੱਤਾਂ ਮਾਰਨ ਤੋਂ ਬਾਅਦ ਉਸ ਨੂੰ ਕੁੱਟਿਆ ਜਾਂਦਾ ਹੈ। ਕਿਸ ਕਦਰ ਉਸ ਦੇ ਸਰੀਰ ਤੇ ਨਿਸ਼ਾਨ ਪਏ ਹੋਏ ਨੇ, ਤਸਵੀਰਾਂ 'ਚ ਵੇਖ ਸਕਦੇ ਹੋ। ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਇਹ ਗੁਰੂ ਹਰਸਹਾਏ ਦੀਆਂ ਸਾਹਮਣੇ ਆਈਆਂ ਨੇ। ਜੀ ਹਾਂ, ਗੁਰੂ ਹਰਸਹਾਏ ਦੇ ਇੱਕ ਨਿੱਜੀ ਸਕੂਲ ਦੀ ਘਿਨੌਣੀ ਘਟਨਾ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਤਹਿਤ ਇੱਕ ਸਕੂਲ ਤੇ ਇਲਜ਼ਾਮ ਲੱਗਦੇ ਨੇ ਕਿ ਉੱਥੇ ਪੜਨ ਵਾਲੇ ਇੱਕ ਵਿਦਿਆਰਥੀ ਦੀ ਬੇਰਹਿਮੀ ਦੇ ਨਾਲ ਸਕੂਲ ਦੇ ਪ੍ਰਸ਼ਾਸਨ ਵੱਲੋਂ ਕੁੱਟਮਾਰ ਕੀਤੀ ਗਈ ਹੈ। ਜੀ ਹਾਂ, ਜੋ ਮਾਮਲਾ ਸਾਹਮਣੇ ਆਉਂਦਾ ਹੈ, ਇਸ ਸੰਬੰਧੀ ਜੋ ਬਿਆਨ ਸਾਹਮਣੇ ਆਉਂਦੇ ਨੇ ਉਹ ਇਹ ਨੇ ਕਿ ਬੱਚੇ ਵੱਲੋਂ ਦੱਸਿਆ ਜਾਂਦਾ ਹੈ ਕਿ ਕਲਾਸ ਦੇ ਵਿੱਚ ਅਧਿਆਪਕ ਜਦ ਉਸ ਨੂੰ ਪੜ੍ਹਾ ਰਿਹਾ ਸੀ ਤਾਂ ਉਸਨੇ ਅਧਿਆਪਕ ਤੋਂ ਇੱਕ ਸਵਾਲ ਪੁੱਛਿਆ। ਜੀ ਹਾਂ, ਉਸਨੇ ਕਿਹਾ ਕਿ ਮੈਨੂੰ ਇਸ ਸਵਾਲ ਦਾ ਉੱਤਰ ਸਮਝ ਨਹੀਂ ਆਇਆ ਤੇ ਇਸ ਕਰਕੇ ਮੈਨੂੰ ਉੱਤਰ ਦੁਬਾਰਾ ਸਮਝਾਇਆ ਜਾਵੇ। ਅਧਿਆਪਕ ਉਸ ਨੂੰ ਕੁਝ ਨਹੀਂ ਬੋਲਦਾ। ਇਸ ਦੇ ਕਾਰਨ ਉਹ ਨਾਲ ਵਾਲੀ ਸੀਟ ਤੇ ਬੈਠੇ ਇੱਕ ਲੜਕੇ ਤੋਂ ਉਸ ਦਾ ਉੱਤਰ ਜਾਂ ਪੁੱਛਣ ਦੀ ਕੋਸ਼ਿਸ਼ ਕਰਦਾ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਅਧਿਆਪਕ ਉਸ ਨੂੰ ਅ, ਖੜਾ ਕਰਕੇ ਇਹ ਕਹਿੰਦਾ ਕਿ ਤੁਸੀਂ ਗੱਲਾਂ ਮਾਰ ਰਹੇ ਹੋ, ਕਲਾਸ ਦੇ ਵਿੱਚੋਂ ਬਾਹਰ ਕੱਢ ਦਿੰਦਾ ਹੈ ਅਤੇ ਇਸ ਦੀ ਸ਼ਿਕਾਇਤ ਵਾਈਸ ਪ੍ਰਿੰਸੀਪਲ ਦੇ ਕੋਲ ਲਗਾ ਦਿੰਦਾ ਹੈ, ਜਿਸ ਤੋਂ ਬਾਅਦ ਵਾਈਸ ਪ੍ਰਿੰਸੀਪਲ ਉਸ ਨੂੰ ਬੁਲਾਉਂਦਾ ਹੈ ਕਮਰੇ ਦੇ ਵਿੱਚ ਅਤੇ ਬੇਰਹਿਮੀ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਉਸਨੇ ਇਹ ਵੀ ਕਿਹਾ ਕਿ ਸਕੂਲ ਦੇ ਸਟਾਫ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਵਾਈਸ ਪ੍ਰਿੰਸੀਪਲ ਉਸ ਨੂੰ ਬੁਰੀ ਤਰ੍ਹਾਂ ਦੇ ਨਾਲ ਮਾਰਦਾ ਰਿਹਾ। ਅਰਮਾਨ ਕਿਸੇ ਤਰੀਕੇ ਦੇ ਨਾਲ ਕਮਰੇ ਚੋਂ ਭੱਜਣ 'ਚ ਕਾਮਯਾਬ ਹੋਇਆ। ਆਪਣੇ ਪਰਿਵਾਰ ਨੂੰ ਘਟਨਾ ਬਾਰੇ ਦੱਸਦਾ ਹੈ। ਸ਼ਹਿਰ ਦੇ ਸੀਐਚਸੀ ਹਸਪਤਾਲ 'ਚ ਉਸ ਨੂੰ ਦਾਖਲ ਕਰਵਾਇਆ ਗਿਆ। ਬੱਚੇ ਦੀ ਹਾਲਤ ਦੇਖਦਿਆਂ ਉਸ ਨੂੰ ਫਿਰੋਜ਼ਪੁਰ ਦੇ ਵਿੱਚ ਤੁਰ- ਤੁਰੰਤ ਲੋੜੀਂਦਾ ਇਲਾਜ ਦੇ ਕੇ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ। ਉਧਰ ਪਰਿਵਾਰ ਨੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਪਰਿਵਾਰ ਦਾ ਕਹਿਣਾ ਹੈ ਸਕੂਲ ਦੀ ਮਾਨਤਾ ਰੱਦ ਕੀਤੀ ਜਾਵੇ। ਉਧਰ ਜਦੋਂ ਸਕੂਲ ਦੇ ਨਾਲ ਇਸ ਮਾਮਲੇ 'ਚ ਗੱਲਬਾਤ ਕੀਤੀ ਗਈ ਤਾਂ ਸਕੂਲ ਦਾ ਆਖਿਆ ਕਿ ਕਿਸ ਕਿਸੇ ਵੀ ਤਰ੍ਹਾਂ ਦੀ ਕੋਈ ਕੁੱਟਮਾਰ ਬੱਚੇ ਦੇ ਨਾਲ ਨਹੀਂ ਕੀਤੀ ਗਈ। ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ।
ਤੇ ਇੰਦਰਜੀਤ ਸਰ ਨੂੰ ਪਤਾ ਨਹੀਂ ਕੀ ਹੋਇਆ, ਇੰਦਰਜੀਤ ਸਰ ਨੇ ਨਾ ਮੇਰੇ ਆਹ ਵਾਲੇ ਹੱਥ ਤੇ ਦੋ ਡੰਡੇ ਮਾਰੇ, ਆਹ ਵਾਲੇ ਇੱਧਰਲੇ ਹੱਥ ਤੇ ਦੋ ਡੰਡੇ ਮਾਰੇ। ਤੇ ਮੈਂ ਸਰ ਦੇ ਮਤਲਬ ਸਰ ਤੋਂ ਸੋਰੀ ਮੰਗਣ ਲੱਗ ਪਿਆ। ਮੈਂ ਸਰ ਨੂੰ ਕਿਹਾ, ਸਰ ਸੋਰੀ, ਮੈਨੂੰ ਛੱਡ ਦਿਓ, ਅੱਗੇ ਤੋਂ ਭਾਵੇਂ ਮੇਰੇ ਤੋਂ ਗਲਤੀ ਹੋਈ ਭਾਵੇਂ ਨਹੀਂ ਹੋਈ, ਮੈਂ ਤੋਂ ਬਸ ਸੋਰੀ। ਮੇਰੇ ਸਰ ਨੇ ਕੀ ਕੀਤਾ, ਬੂਹੇ ਬੰਦ ਕਰ ਲਏ। ਇੰਦਰਜੀਤ ਸਰ ਨੇ ਸਰ ਨੇ ਬੂਹੇ ਬੰਦ ਕਰ ਲਏ ਦੋਵੇਂ, ਦੋ ਬੂਹੇ ਸੀਗੇ ਉਸ ਮਤਲਬ ਕਮਰੇ ਦੇ ਵਿੱਚ, ਉਹਨਾਂ ਦੇ ਮਤਲਬ ਆਫਿਸ ਦੇ ਵਿੱਚ। ਤੇ ਉਹਨਾਂ ਨੇ ਮੈਨੂੰ ਕਮਰੇ ਦੇ ਵਿੱਚ ਜਦੋਂ ਬੰਦ ਕਰ ਲਿਆ, ਫਿਰ ਉਸ ਤੋਂ ਬਾਅਦ ਉਹ ਮੈਨੂੰ ਮਾਰਨ ਲੱਗ ਪਏ। ਉਹਨਾਂ ਨੇ ਮੈਨੂੰ ਵਾਲਾਂ ਤੋਂ ਫੜ ਲਿਆ। ਫਿਰ ਉਸ ਤੋਂ ਬਾਅਦ ਮੇਰੇ ਦੋ ਢਿੱਡ 'ਚ ਲੱਤਾਂ ਮਾਰੀਆਂ ਉਹਨਾਂ ਨੇ, ਮਤਲਬ ਜਿਹਨੂੰ ਮਤਲਬ ਗੋਡਾ ਮਾਰਿਆ ਉਹਨਾਂ ਨੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਦੇ ਟੇਬਲ ਤੋਂ ਪਿਆ ਡੰਡਾ ਚੱਕ ਲਿਆ। ਡੰਡਾ ਚੱਕ ਕੇ ਉਹਨਾਂ ਨੇ ਮੇਰੇ ਘੱਟੋ ਘੱਟ ਨਹੀਂ ਤਾਂ ਇੱਕੀ ਵੀਹ ਡੰਡੇ ਮਾਰੇ ਹੋਣਗੇ, ਬੜੇ ਆਰਾਮ ਨਾਲ ਮਾਰੇ ਹੋਣਗੇ। ਫਿਰ ਉਸ ਤੋਂ ਬਾਅਦ ਭੱਜ ਕੇ ਸਾਰੇ ਉਹ ਆਏ, ਟੀਚਰਸ ਆਏ, ਉਹਨਾਂ ਨੇ ਛਡਵਾਉਣ ਦੀ ਕੋਸ਼ਿਸ਼ ਵੀ ਕੀਤੀ, ਇੰਦਰਜੀਤ ਸਰ ਨਹੀਂ ਹਟੇ, ਉਹਨਾਂ ਮਾਰੀ ਗਏ, ਮਾਰੀ ਗਏ। ਤੇ ਹੁਣ ਆਪਣੇ ਅਧਿਆਪਕ ਸੀ, ਆਪਾਂ ਕੁਝ ਨਹੀਂ, ਆਪਾਂ ਤਾਂ ਖਾ ਮਤਲਬ ਮਤਲਬ ਮੇਰੇ ਵੱਜ ਗਈਆਂ।
ਤੇ ਫਿਰ ਮੈਂ ਉਸ ਤੋਂ ਬਾਅਦ ਫਟਾਫਟ ਬੂਹਾ ਖੋਲ੍ਹ ਕੇ ਬਾਹਰ ਨੂੰ ਭੱਜਿਆ। ਫਿਰ ਮੈਂ ਜਦੋਂ ਬਾਹਰ ਨੂੰ ਭੱਜਿਆ ਤੇ ਫਿਰ ਉਸ ਤੋਂ ਬਾਅਦ ਮੈਂ ਸਕੂਲ ਤੋਂ ਜਦੋਂ ਬਾਹਰ ਨਿਕਲਿਆ, ਤੇ ਜਦੋਂ ਮੈਂ ਸਕੂਲੋਂ ਬਾਹਰ ਨਿਕਲਿਆ ਤੇ ਉਸ ਤੋਂ ਬਾਅਦ ਮੈਨੂੰ ਸਾਰੇ ਸਮਝਾਉਣ ਮੇਰੇ ਪਿੱਛੇ ਆਏ ਕਿ ਬੱਚੇ ਐਵੇਂ ਨਹੀਂ ਹੁੰਦਾ ਗਾ। ਮੈਂ ਕਿਹਾ ਮੈਮ, ਮੈਂ ਗਲਤ ਹੈਗਾ ਨਹੀਂ ਗਾ। ਫਿਰ ਇਹਨਾਂ ਸਾਰਿਆਂ ਨੇ ਮਤਲਬ ਜਿਹਨੂੰ ਮਤਲਬ ਕਹਿੰਦੇ ਆਪਦੇ ਪਾਪਾ ਨੂੰ ਨਾ ਦੱਸੀ ਤੂੰ, ਤੂੰ ਆਪਦੇ ਪਾਪਾ ਨੂੰ ਨਾ ਦੱਸੀ, ਤੂੰ ਬਸ ਇਹ ਇੱਥੇ ਹੀ ਗੱਲ ਰਹਿਣ ਦੇ, ਤੂੰ ਆਪਦੇ ਪਾਪਾ ਨੂੰ ਨਾ ਦੱਸੀ। ਤੇ ਜਦੋਂ ਇਹਨਾਂ ਨੇ ਕਿਹਾ ਨਾ ਕਿ ਇੰਨੀ ਗੱਲ ਹੋਈ ਤੇ ਆਪਦੇ ਪਾਪਾ ਨੂੰ, ਮੇਰੇ ਤੋਂ ਹਾਲਾਂਕਿ ਚੱਲਿਆ ਵੀ ਨਹੀਂ ਜਾਂਦਾ ਸੀਗਾ। ਮੈਂ ਮਸਾਂ ਇੱਕ ਲੱਤ ਤੇ ਤੁਰ ਕੇ ਗਿਆ ਬਾਹਰ, ਸਕੂਲ ਦੇ ਬਾਹਰ ਭੱਜਿਆ ਕਿ ਮੈਨੂੰ ਹੋਰ ਨਾ ਮਾਰਨ, ਕਿ ਮੇਰਾ ਮਤਲਬ ਕਿ ਮੇਰੇ ਸਿਰ 'ਚ ਨਾ ਡੰਡਾ ਮਾਰ ਦੇਣ ਜਾਂ ਕੁਝ ਹੋਰ ਨਾ ਕਰ ਦੇਣ। ਮੈਂ ਪੂਰਾ ਡਰਿਆ ਹੋਇਆ ਸੀਗਾ। ਫਿਰ ਆ ਕੇ ਉਹਨਾਂ ਨੇ ਮਤਲਬ ਮੈਨੂੰ ਮੇਰੀ ਜਿਹੜੀ ਪੁਰਾਣੀ ਸ਼ਰਟ ਸੀ ਉਹ ਉਤਰਵਾ ਕੇ ਇੱਥੇ ਬੀਟਾਡੀਨ ਅਪਲਾਈ ਕਰਕੇ ਫਿਰ ਉਹਨਾਂ ਨੇ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬੱਚੇ ਤੂੰ ਮਤਲਬ ਇਹ ਕੇਸ ਨਹੀਂ ਕਰਨਾ ਗਾ, ਤੁਸੀਂ ਪ੍ਰੈਸ ਵਾਲਿਆਂ ਨੂੰ ਨਹੀਂ ਬੁਲਾਉਣਾ ਗਾ, ਤੁਸੀਂ ਮਤਲਬ ਇਹ ਨਹੀਂ ਕਰਨਾ ਗਾ। ਤੇ ਮਤਲਬ ਉਹ ਨਾ ਮਤਲਬ ਦਬਾਉਣਾ ਚਾਹੁੰਦੇ ਸੀਗੇ, ਉਹ ਕਹਿੰਦੇ ਕਿ ਤੂੰ ਇਹ ਨਹੀਂ ਕਰਨਾ ਗਾ। ਬਸ ਮੈਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਕੀ। ਮਤਲਬ ਇੰਦਰਜੀਤ ਸਰ ਮੈਨੂੰ, ਮੈਂ ਇਸ ਸਕੂਲ 'ਚ ਦੁਬਾਰਾ ਤੋਂ ਨਹੀਂ ਜਾਣਾ ਚਾਹੁੰਦਾ ਕਿਉਂਕਿ ਇੱਥੇ ਸਾਰੇ ਟੀਚਰ ਆਲਮੋਸਟ ਟੌਰਚਰ ਕਰਦੇ ਨੇ ਬੱਚਿਆਂ ਨੂੰ। ਤੇ ਮੈਂ ਪਲੱਸ ਵਨ 'ਚ ਇਹਨਾਂ ਤੋਂ ਪਾਸ ਦਾ ਸਰਟੀਫਿਕੇਟ ਮੰਗਿਆ ਸੀ, ਇਹਨਾਂ ਨੇ ਮੈਨੂੰ ਨਹੀਂ ਦਿੱਤਾ ਹੈਗਾ। ਤੇ ਹੁਣ ਮੈਂ ਇਹਨਾਂ ਨੂੰ ਮਤਲਬ ਇਹਨਾਂ ਨੂੰ ਟੀ ਸੀ ਮੰਗੀ ਸੀਗੀ ਮੈਂ, ਇਹਨਾਂ ਨੇ ਮੈਨੂੰ ਨਹੀਂ ਦਿੱਤੀ ਗੀ। ਤੇ ਹੁਣ ਮੈਂ ਮੈਂ ਸਕੂਲ 'ਚ ਪੜ੍ਹਨਾ ਨਹੀਂ ਚਾਹੁੰਦਾ ਗਾ।
ਮੇਰੇ ਬੇਟੇ ਨੂੰ ਜੀ ਇਹਨਾਂ ਨੇ ਬਹੁਤ ਨਜਾਇਜ਼ ਕੁੱਟਿਆ। ਮੈਨੂੰ ਬਾਹਰੋਂ ਸਕੂਲ ਤੋਂ ਫੋਨ ਆਇਆ ਕਿਸੇ ਸੱਜਣ ਦਾ ਕਿ ਤੇਰੇ ਬੇਟੇ ਨੂੰ ਕੁੱਟ ਰਹੇ ਨੇ ਅੰਦਰ ਤਾੜ ਕੇ। ਮੈਂ ਜਿਵੇਂ ਹੀ ਘਰੋਂ ਭੱਜ ਕੇ ਆਇਆ ਜੀ, ਵੇਖਿਆ ਮੇਰੇ ਬੇਟੇ ਨੂੰ ਅੰਦਰ ਤਾੜੀ ਖੜੇ ਸੀ ਤੇ ਪ੍ਰਤਾਪ ਸਿੰਘ ਦਾ ਬੇਟਾ ਜੀ ਇੰਦਰਜੀਤ ਸਿੰਘ, ਉਹਨੇ ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਨਜਾਇਜ਼ ਕੁੱਟਿਆ, ਲਾਸਾਂ ਪਾਤੀਆਂ ਢੂਈ ਤੇ ਵੀ, ਪੇਟ 'ਚ ਲੱਤਾਂ। ਮੈਂ ਬੜਾ ਔਖਾ ਬੱਚੇ ਆਪਦੇ ਨੂੰ ਜਾ ਕੇ ਛੁਡਾਇਆ ਇਹਨਾਂ ਤੋਂ ਜੀ। ਇਹਨਾਂ ਨੇ ਮੇਰੇ ਬੱਚੇ ਨੂੰ ਬਹੁਤ ਜ਼ਿਆਦਾ ਕੁੱਟਿਆ ਜੀ, ਹੱਦੋਂ ਜ਼ਿਆਦਾ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਹਾਂ ਜੀ, ਇਸ ਸਕੂਲ ਦੀ ਇੱਕ ਤਾਂ ਮਾਨਤਾ ਰੱਦ ਹੋਣੀ ਚਾਹੀਦੀ ਹੈ। ਇਸ ਬੱ- ਇੱਥੇ ਜਲਾਦਾਂ ਵਾਲਾ ਵਿਵਹਾਰ ਜੀ। ਮੇਰੇ ਬੱਚੇ ਦੀ ਗਲਤੀ ਕੀ ਸੀ ਮੈਨੂੰ ਦੱਸਦੇ, ਮੇਰੇ ਬੱਚੇ ਨੇ ਆਹ ਗਲਤੀ ਕੀਤੀ। ਕਿਸੇ ਤਰ੍ਹਾਂ ਦੀ ਸਾਰੇ ਸ਼ਹਿਰ ਚੋਂ ਪਤਾ ਕਰ ਲਓ, ਮੇਰੇ ਬੱਚੇ ਵਰਗਾ ਸ਼ਰੀਫ ਬੱਚਾ ਕੋਈ ਨਹੀਂ, ਪਰ ਇਹਨਾਂ ਨੇ ਮੇਰੇ ਬੱਚੇ ਨੂੰ ਕੁੱਟ-ਕੁੱਟ ਕੇ ਬੁਰੇ ਹਾਲ ਕਰ ਦਿੱਤੇ ਜੀ। ਬਹੁਤ ਜ਼ਿਆਦਾ ਮੇਰੇ ਬੱਚੇ ਨੂੰ ਕੁੱਟਿਆ ਜੀ ਇਹਨਾਂ ਨੇ। ਇਹਨਾਂ ਦਾ ਗੁਰੂ ਤੇਗ ਬਹਾਦਰ ਸਕੂਲ ਹੈ ਜੀ, ਪ੍ਰਤਾਪ ਦਾ ਸਕੂਲ ਮਸ਼ਹੂਰ ਹੈ ਜੀ ਇਹ ਗੁਰੂ ਸਾਹਿਬ, ਤੇ ਇਹ ਬੱਚੇ ਨੂੰ ਜਲਾਦਾਂ ਵਾਂਗੂ ਕੁੱਟਦੇ ਆ। ਹ- ਮੈਨੂੰ ਪਹਿਲਾਂ ਵੀ ਬੱਚਾ ਇਹ ਗੱਲ ਕੰਪਲੇਂਟ ਕਰਦਾ ਹੁੰਦਾ ਸੀ, ਪਾਪਾ ਇਹ ਸਕੂਲ ਵਿੱਚ ਇੰਝ ਹੁੰਦਾ, ਪਰ ਮੈਂ ਇਸ ਗੱਲ ਨੂੰ ਇਗਨੋਰ ਕਰਦਾ ਸੀ। ਪਰ ਇਹਨਾਂ ਨੇ ਅੱਜ ਤਾਂ ਹੱਦ ਹੀ ਮੁਕਾਤੀ ਮੇਰੇ ਬੱਚੇ ਨੂੰ ਕੁੱਟਣ ਵਾਲੀ।
ਕੀ ਪ- ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ, ਪਰਚਾ ਦਰਜ ਹੋ ਗਿਆ?
ਪ੍ਰਸ਼ਾਸਨ ਨੂੰ ਮੈਂ ਬਸ ਚੱਲਿਆ ਜੀ, ਦਰਖਾਸਤ ਦਿੰਦਾ। ਪ੍ਰਸ਼ਾਸਨ ਦੇ ਅੱਗੇ ਬੇਨਤੀ ਇਹ ਹੈ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਤੇ ਐਫ ਆਈ ਆਰ ਕੀਤੀ ਜਾਵੇ, ਇਹਨਾਂ ਦੀ ਮਾਨਤਾ ਜਿਹੜੀ ਸਕੂਲ ਦੀ ਉਹ ਰੱਦ ਕੀਤੀ ਜਾਵੇ। ਇਹੋ ਜਿਹਾ ਵਿਵਹਾਰ ਕਰਦੇ ਬੱਚਿਆਂ ਨਾਲ ਇਹ ਕੋਈ ਪੜ੍ਹਾਉਣ ਵਾਲੇ ਕੋਈ ਸਿੱਖਿਆ ਥੋੜ੍ਹੀ ਹੈ ਜੀ, ਸਿੱਖਿਅਕ ਥੋੜ੍ਹੀ ਹੈ ਜੀ ਇਹ। ਇਹ ਤਾਂ ਜਲਾਦਾਂ ਵਾਲਾ ਵਿਵਹਾਰ ਕੀਤਾ ਜੀ ਇਹਨਾਂ ਨੇ ਮੇਰੇ ਬੱਚੇ ਨਾਲ ਜੀ।
ਸੋ ਇਹ ਇਨਸੀਡੈਂਟ ਕਿਸ ਤਰੀਕੇ ਹੋਇਆ, we have no knowledge about this. ਇਹ ਸਾਡੀ ਇੰਸਟੀਟਿਊਸ਼ਨ ਦੇ ਵਿੱਚ ਨਹੀਂ ਹੋਇਆ। ਇਹ ਉਹ ਬੱਚੇ ਦੇ ਪੇਰੈਂਟਸ ਨੇ ਆਪਣੀ ਰੰਜਿਸ਼ ਨਿਕਾਲਣ ਦੇ ਨਾਲ ਜਾਂ ਕਿਸੇ ਪਰਸਨਲ ਰੰਜਿਸ਼ ਕਰਕੇ ਕੀਤਾ, ਤੇ ਅਸੀਂ ਉਹਦੇ ਬਾਰੇ ਕੋਈ ਕੰਕਰੀਟ ਸਟੇਟਮੈਂਟ ਨਹੀਂ ਦੇ ਸਕਦੇ। ਸਾਡੀ ਇੰਸਟੀਟਿਊਸ਼ਨ ਦੇ ਵਿੱਚ ਇਹੋ ਜਿਹਾ ਕੋਈ ਇਨਸੀਡੈਂਟ ਰਿਪੋਰਟ ਨਹੀਂ ਹੋਇਆ। ਜੋ ਹੋਇਆ ਮੈਂ ਤੁਹਾਨੂੰ ਬਿਆਨ ਕਰ ਚੁੱਕਿਆ।
ਸਟਾਫ ਬੱਚੇ ਨੂੰ ਬਾਹਰੋਂ ਲੈ ਕੇ ਆਇਆ ਤੇ ਜਿੱਥੇ ਉਹਦੇ ਮਾਰਕਸ ਨੇ ਡੰਡੇ ਨਾਲ ਬਾਈਟ, ਮਤਲਬ ਕੁੱਟ ਮਾਰਦੇ, ਉੱਥੇ ਬੀਟਾਡੀਨ ਲਗਾਈ ਸਟਾਫ ਨੇ।
ਨਹੀਂ ਜੀ, ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ। ਬੱਚਾ ਜਦੋਂ ਆਇਆ, ਆਪਦੇ ਪੇਰੈਂਟਸ ਦੇ ਨਾਲ ਆਇਆ ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਮਾਰਕਸ ਸੀਗੇ ਤੇ ਵੀ ਵਰ ਸਰਪ੍ਰਾਈਜ਼ ਕਿ ਇਹ ਮਾਰਕਸ ਇਹਦੇ ਕਿਉਂ ਹੈਗੇ ਨੇ, what has happened, ਕਿਉਂਕਿ ਇਹੋ ਜਿਹਾ ਇਨਸੀਡੈਂਟ ਸਾਡੇ ਸਕੂਲ ਦੇ ਵਿੱਚ ਨਹੀਂ ਹੋਇਆ।
ਉਹ।